ਮਾਮਲਾ ਤਾਂ ਕੁਝ ਨਹੀਂ ਭਰਾਵਾ, ਮੈਂ ਤਾਂ ਬੈਠਿਆ ਸੀ ਤੇ ਪਾਰਕ 'ਚ ਮੇਰਾ ਬੁਰਾ ਹਾਲ ਕਰਤਾ ਕੁੱਟ-ਕੁੱਟ ਕੇ। ਆਏ ਹਾਏ।
ਹਾਂਜੀ।
ਹਾਂ।
ਸਰ, ਕਿੰਨੇ?
ਪੰਜ ਛੇ ਬੰਦੇ ਸੀ।
ਕਿੰਨੇ ਵਿਅਕਤੀਆਂ ਨੇ ਤੁਹਾਡੇ ਤੇ ਹਮਲਾ ਕੀਤਾ?
ਪੰਜ ਛੇ ਬੰਦੇ ਸੀ, ਪੰਜ ਛੇ ਬੰਦੇ।
ਕਿਸ ਚੀਜ਼ ਨਾਲ ਹਮਲਾ ਕੀਤਾ?
ਉਹ ਰਾੜਾਂ ਨਾਲ ਕੀਤਾ, ਰਾੜਾਂ ਨਾਲ। ਆਏ।
ਕਿੰਨੇ?
ਨਾ ਨਾ, ਮੇਰੇ ਨਾਲ ਤਾਂ ਕੋਈ ਰੰਜਿਸ਼ ਨਹੀਂ ਹੈਗੀ। ਮੇਰੇ ਪੋਤਿਆਂ ਨਾਲ ਲੜਾਈ ਹੋਈ ਸੀ 5-4 ਦਿਨ ਪਹਿਲਾਂ, 4 ਤਰੀਕ ਨੂੰ।
ਹਾਂਜੀ ਹਾਂਜੀ ਹਾਂਜੀ।
ਬਸ ਉਹ ਲੜਾਈ ਹੋਈ ਸੀ, ਉਹਦੇ ਵੱਟੇ ਮੈਨੂੰ ਮਾਰਿਆ ਹੈ। ਹਾਂ, ਮੈਂ ਤਾਂ ਅੱਜ ਚੰਡੀਗੜ੍ਹੋਂ ਆਇਆ ਸੀ ਹੁਣੇ।
ਕਿਹੜੀ ਚੀਜ਼ ਨਾਲ ਹਮਲਾ ਕੀਤਾ ਤੁਹਾਡੇ ਨਾਲ?
ਰਾੜਾਂ ਨਾਲ, ਰਾੜਾਂ ਨਾਲ। ਆਏ ਹਾਏ ਹਾਏ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਮੁਹੱਲਾ ਪ੍ਰੀਤਨਗਰ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਕੁਝ ਨੌਜਵਾਨਾਂ ਵੱਲੋਂ ਕੁੱਟਮਾਰ ਕਰਕੇ ਗੰਭੀਰ ਜ਼ਖਮੀ ਕਰਨ ਦੀ ਸੂਚਨਾ ਪ੍ਰਾਪਤ ਹੋਈ ਹੈ। ਜ਼ਖਮੀ ਹਾਲਤ ਵਿੱਚ ਵਿਅਕਤੀ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਜ਼ਖਮੀ ਦੀ ਪਛਾਣ ਰਣਜੀਤ ਕੁਮਾਰ ਵਾਸੀ ਪ੍ਰੀਤਨਗਰ ਵਜੋਂ ਹੋਈ ਹੈ। ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਰਣਜੀਤ ਕੁਮਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅੱਜ ਉਹ ਦੇਰ ਸ਼ਾਮ ਜਦੋਂ ਆਪਣੇ ਘਰ ਦੇ ਨਜ਼ਦੀਕੀ ਪਾਰਕ ਵਿੱਚ ਬੈਠਾ ਹੋਇਆ ਸੀ ਤਾਂ ਉਸ ਦੌਰਾਨ 5 ਤੋਂ 6 ਨੌਜਵਾਨਾਂ ਨੇ ਉਸ ਉੱਪਰ ਹਮਲਾ ਕਰ ਦਿੱਤਾ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ। ਉਧਰ ਇਸ ਸਾਰੀ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਸਿਵਲ ਹਸਪਤਾਲ ਫਗਵਾੜਾ ਪਹੁੰਚੇ ਐਸਐਚਓ ਸਤਨਾਮਪੁਰਾ ਨੇ ਸਾਰੀ ਘਟਨਾ ਸੰਬੰਧੀ ਜਾਣਕਾਰੀ ਹਾਸਿਲ ਕਰਦਿਆਂ ਪੀੜਤ ਵਿਅਕਤੀ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਸ਼ਰਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਰਣਜੀਤ ਕੁਮਾਰ
ਰਣਜੀਤ ਕੁਮਾਰ ਜੀ, ਕੀ ਮਾਮਲਾ ਕੀ ਸਿਵਲ ਹਸਪੀਟਲ ਚ ਆਏ ਆ?
ਮਾਮਲਾ ਤਾਂ ਕੁਝ ਨਹੀਂ ਭਰਾਵਾ, ਮੈਂ ਤਾਂ ਬੈਠਿਆ ਸੀ ਤੇ ਪਾਰਕ 'ਚ ਮੇਰਾ ਬੁਰਾ ਹਾਲ ਕਰਤਾ ਕੁੱਟ-ਕੁੱਟ ਕੇ। ਆਏ ਹਾਏ।
ਹਾਂਜੀ।
ਹਾਂ।
ਸਰ, ਕਿੰਨੇ?
ਪੰਜ ਛੇ ਬੰਦੇ ਸੀ।
ਕਿੰਨੇ ਵਿਅਕਤੀਆਂ ਨੇ ਤੁਹਾਡੇ ਤੇ ਹਮਲਾ ਕੀਤਾ?
ਪੰਜ ਛੇ ਬੰਦੇ ਸੀ, ਪੰਜ ਛੇ ਬੰਦੇ।
ਕਿਸ ਚੀਜ਼ ਨਾਲ ਹਮਲਾ ਕੀਤਾ?
ਉਹ ਰਾੜਾਂ ਨਾਲ ਕੀਤਾ, ਰਾੜਾਂ ਨਾਲ। ਆਏ।
ਕਿੰਨੇ ਕੁ ਵਜੇ ਹੋਇਆ ਇਹ ਹਾਦਸਾ?
ਹੁਣੀ ਬਸ ਕੋਈ ਅੱਧਾ 15-20 ਮਿੰਟ ਪਹਿਲਾਂ ਦੀ ਗੱਲ ਆ।
ਹੋਇਆ ਕਿੱਥੇ ਹੈ ਜੀ ਇਹ?
ਇਹ ਸਾਡੇ ਉੱਥੇ ਪਾਰਕ 'ਚ ਹੀ।
ਪਾਰਕ ਕਿੱਥੇ ਹੈ?
ਘਰ ਦੇ ਕੋਲ ਹੀ ਬੈਠਿਆ ਸੀ।
ਕਿੱਥੇ ਰਹਿਣ ਵਾਲੇ ਆਪਾਂ?
ਪ੍ਰੀਤ ਨਗਰ ਦਾ ਹੈ।
ਅੱਛਾ ਜੀ, ਕੋਈ ਵਿਅਕਤੀ ਕੋਈ ਪਹਿਚਾਣ 'ਚ ਹੈ ਤੁਹਾਡੇ?
ਆ ਪਛਾਣ 'ਚ ਹੀ ਆ, ਹੋਰ ਮੇਰੀ ਤਾਂ ਕਿਸੇ ਨਾਲ ਲੱਗਦੀ ਵੀ ਨਹੀਂ ਹੈਗੀ, ਉਹੀ ਆ, ਉਹਨਾਂ ਨੇ ਕੀਤਾ।
ਕਿਹੜੇ ਵਿਅਕਤੀਆਂ ਦੇ ਕੋਈ ਨਾਮ ਵਗੈਰਾ ਹੈ?
ਉਹ ਕ੍ਰਿਸ਼ਨ ਕੁਮਾਰ ਧੋਬੀ ਹੈਗਾ ਆਏ, ਉਹਦੇ ਯਾਰ ਦੋਸਤ ਹੈਗੇ, ਉਹ ਕੋਈ ਦੋ ਚਾਰ ਹੈਗੇ ਆ ਜਿਹੜਾ ਉਹ ਲੈ ਕੇ ਆਇਆ।
ਕੋਈ ਪੁਰਾਣੀ ਰੰਜਿਸ਼ ਹੈ ਸਰ?
ਨਾ ਨਾ, ਮੇਰੇ ਨਾਲ ਤਾਂ ਕੋਈ ਰੰਜਿਸ਼ ਨਹੀਂ ਹੈਗੀ। ਮੇਰੇ ਪੋਤਿਆਂ ਨਾਲ ਲੜਾਈ ਹੋਈ ਸੀ 5-4 ਦਿਨ ਪਹਿਲਾਂ, 4 ਤਰੀਕ ਨੂੰ।
ਹਾਂਜੀ ਹਾਂਜੀ ਹਾਂਜੀ।
ਬਸ ਉਹ ਲੜਾਈ ਹੋਈ ਸੀ, ਉਹਦੇ ਵੱਟੇ ਮੈਨੂੰ ਮਾਰਿਆ ਹੈ। ਹਾਂ, ਮੈਂ ਤਾਂ ਅੱਜ ਚੰਡੀਗੜ੍ਹੋਂ ਆਇਆ ਸੀ ਹੁਣੇ।
ਕਿਹੜੀ ਚੀਜ਼ ਨਾਲ ਹਮਲਾ ਕੀਤਾ ਤੁਹਾਡੇ ਨਾਲ?
ਰਾੜਾਂ ਨਾਲ, ਰਾੜਾਂ ਨਾਲ। ਆਏ ਹਾਏ।
ਕੀ ਨਾਂ ਜੀ ਆਪਣਾ?
ਕਮਲ ਕੁਮਾਰ।
ਕਮਲ ਕੁਮਾਰ ਜੀ, ਅੱਜ ਸਿਵਲ ਹਸਪੀਟਲ ਜਾਏ, ਕੀ ਮਾਮਲਾ ਕੀ ਹੈ?
ਮੇਰੇ ਫਾਦਰ ਸਾਹਿਬ ਨੂੰ ਨਾ ਮਹੱਲੇ 'ਚ ਬੈਠੇ ਗਏ ਪਾਰਕ 'ਚ, ਉਹਨੂੰ ਇਕੱਲਿਆਂ ਨੂੰ ਦੇਖ ਕੇ ਮੁੰਡੇ ਕੁੱਟ ਗਏ।
ਕਿੰਨੇ ਵਿਅਕਤੀ ਸੀਗੇ?
ਚਾਰ ਪੰਜ ਜਣੇ ਸੀ ਉਹਨਾਂ ਦੇ, ਇੱਕ ਮਿੰਟ ਸਰ, ਚਾਰ ਪੰਜ ਬੰਦੇ ਸੀਗੇ, ਉਹਨਾਂ 'ਚੋਂ ਇੱਕ ਬੰਦਾ ਮੰਨੂ ਸੀਗਾ।
ਮਨੂ ਕੌਣ ਆ? ਕਿੱਥੇ ਦਾ ਰਹਿਣ ਵਾਲਾ?
ਭਗਤਪੁਰੇ ਦਾ।
ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ PreetNagar.
PreetNagar. ਤੇ ਲੜਾਈ ਦਾ ਕਾਰਨ ਕੀ ਹੈ?
ਲੜਾਈ ਇਹਨਾਂ ਦੀ ਪਹਿਲਾਂ ਚੱਲਦੀ ਸੀ, ਉਦੋਂ ਪਿਛਲੀ ਵਾਰ ਛਡਾਉਂਦੇ ਹੀ, ਉਹ ਛਡਾਉਣ ਦੇ ਚੱਕਰ 'ਚ ਬਾਪੂ ਨੂੰ ਖਿਜਵਾਦੀ ਖੁੰਦਕਬਾਜੀ ਰੱਖ ਗਿਆ ਉਹ, ਇਸ ਕਰਕੇ ਉਹਨਾਂ ਨੂੰ ਫੇਰ ਕੁੱਟ ਗਏ।
ਦੁਬਾਰਾ ਕੁੱਟ ਗਿਆ?
ਹਾਂਜੀ।
ਤੇ ਕਿਸ ਚੀਜ਼ ਨਾਲ ਵਾਰ ਕੀਤਾ?
ਖੰਡੇ ਖੁੰਡੇ ਮਾਰੇ ਆ ਜੀ, ਦਾਤ ਦੂਤ ਮਾਰੇ ਆ।
ਅੱਛਾ ਜੀ।
ਲੱਤਾਂ ਲੁੱਤਾਂ ਬਾਹਾਂ ਬੂਹਾਂ ਚੰਗੀਆਂ ਭੰਨੀਆਂ।
ਕੰਡੀਸ਼ਨ ਕਿੱਦਾਂ, ਠੀਕ ਹੈ ਜੀ?
ਮਾੜੀ ਹਾਲੇ ਤਾਂ।
ਤੇ ਪੁਲਿਸ ਕੰਪਲੇਂਟ ਕੀਤੀ ਮਾਮਲੇ ਨੂੰ ਲੈ ਕੇ?
ਹਾਂਜੀ, ਦੱਸਤੇ ਆਉ ਨਹੀਂ ਫੋਨ ਕੀਤਾ ਜੀ।
ਮਾਮਲਾ ਕੀ ਜਿਹੜਾ ਸਿਵਲ ਚ ਆਏ ਆ?
ਸਾਨੂੰ ਫੋਨ ਆਇਆ ਸੀਗਾ ਜੀ ਵੀ ਰਣਜੀਤ ਕੁਮਾਰ ਨੇ, ਇੱਥੋਂ PreetNagar ਦੇ ਲਾਗੇ ਰਹਿੰਦੇ ਨੇ ਤੇ ਵਧੀਆ ਇਨਸਾਨ ਨੇ ਉਹ। ਉਹਦੇ ਰਿਗਾਰਡਿੰਗ ਫੋਨ ਆਇਆ ਸੀ ਵੀ ਉਹਦੇ ਕੋਈ ਅਨਨੋਨ ਬੰਦੇ ਆ ਕੇ ਸੱਟਾਂ ਮਾਰ ਗਏ। ਕਿਸੇ ਇੱਕ ਬੰਦੇ ਦਾ ਉਹਨੂੰ ਨਾਮ ਪਤਾ। ਬਾਕੀ ਹੁਣ ਬਿਆਨ ਲਿਖਦੇ ਆ ਜੀ, ਜੋ ਬਿਆਨ ਲਿਖਾਉਣਗੇ ਉਹਦੇ ਹਿਸਾਬ ਨਾਲ ਕਾਰਵਾਈ ਕਰਦਾਂਗੇ।
ਸਰ, ਕੋਈ ਪਹਿਚਾਣ ਹੋਈ ਹੈ ਨਾ ਉਹ?
ਕਿਸੇ ਇੱਕ ਮੁੰਡੇ ਦਾ ਉਹਨਾਂ ਨੂੰ ਨਾਮ ਪਤਾ ਹੈ, ਫਿਰ ਉਹ ਲਿਖਵਾਉਂਦੇ ਨੇ ਬਿਆਨ 'ਚ, ਜੋ ਉਹ ਬਿਆਨ ਲਿਖਾਣਗੇ ਉਹਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਕਰ ਦਾਂਗੇ।